ਤੇਰੇ ਸਾਡੀ ਗੱਡੀ 5:00 ਵਜੇ ਚੱਲੀ ਸੀਗੀ ਪਾਤਣਾ ਤੋਂ ਜਿੰਨੇ 7:00 ਵਜੇ ਆਪਣਾ ਚੀਕੇ ਦਾ ਢੇਡਾ ਲਾਣ ਵਾਸਤੇ ਜਾਣਾ ਸੀਗਾ ਤੇ ਉਹ ਰਾਤ ਜੋੜੀਆਂ ਕੋਲ ਜਾਂਦੇ ਚੀਕਾ ਉੱਥੇ ਜਿਹੜੀ ਹਾਸਤਾਗਰਸਤ ਹੋ ਗਈ ਗੱਡੀ ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕਨੈਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਤੇ ਵਿਚਕਾਰ ਹੀ ਖੜਿਆ ਸੀਗਾ ਟਿੱਪਲ ਸੜਕ ਦੇ ਤੇ ਉਹਦੇ ਕਰਕੇ ਵੀ ਜਿਆਦਾ ਐਕਸੀਡੈਂਟ ਦਾ ਕਾਰਨ ਬਣਿਆ 12 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੈਂਜਰਸ ਹਨ ਉਹ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕਨੈਕਟਰ ਵਿੱਚ ਕਾਫੀ ਜ਼ਿਆਦਾ ਜਖਮ। ਭਾਈ ਕੀ ਨਾਮ ਹੈ? ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ। ਪਟਿਆਲਾ ਡੀਪੋ ਤੋਂ ਜੀ ਪੀ ਆਰਟੀਸੀ ਪੰਨ ਬੱਸ ਕੰਟਰੈਕਟਰ ਵਰਕਰ ਯੂਨੀਅਨ 2511 ਦਾ ਮੀਤ ਪ੍ਰਧਾਨ ਆ ਜੀ। ਅੱਜ ਕੀ ਜਿਹੜਾ ਹੋਇਆ ਹੈਗਾ ਜਿਹੜਾ ਹਾਸਾ ਹੋਇਆ ਜੀ ਕੀ ਹੋਇਆ? ਦੇਖੋ ਜੀ ਹਾਸਾ ਇਹ ਸਵੇਰੇ ਸਾਡੀ ਗੱਡੀ 5:00 ਵਜੇ ਚੱਲੀ ਸੀਗੀ ਪਾਤਣਾ ਤੋਂ। ਜਿੰਨੇ 7:00 ਵਜੇ ਆਪਣਾ ਚੀਕੇ ਦਾ ਢੇਡਾ ਲਾਣ ਵਾਸਤੇ ਜਾਣਾ ਸੀਗਾ। ਤੇ ਉਹ ਰਾਤ ਜੋੜੀਆਂ ਕੋਲ ਜਾਂਦੇ ਚੀਕਾ ਉੱਥੇ ਜਿਹੜੀ ਹਾਸਤਾਗਰਸਤ ਹੋ ਗਈ ਗੱਡੀ ਸਾਡੀ। ਤੇ ਜਿਹਦੇ ਵਿੱਚ ਸਵਾਰੀਆਂ ਨੂੰ ਕਾਫੀ ਸੱਟਾਂ ਤੇ ਕਨੈਕਟਰ ਡਰਾਈਵਰ ਨੂੰ ਵੀ ਜਿਹੜੀਆਂ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਕਾਦੇ ਚ ਲੱਗੀ ਗੱਡੀ ਇਹ ਜੀ ਟਿਪਰ ਜੀ ਸੜਕ ਤੇ ਖੜਿਆ ਹੋਇਆ ਜੀ ਤੇ ਵਿਚਕਾਰ ਹੀ ਖੜਿਆ ਸੀਗਾ ਟਿਪਰ ਸੜਕ ਦੇ ਤੇ ਉਹਦੇ ਕਰਕੇ ਵੀ ਜਿਆਦਾ ਐਕਸੀਡੈਂਟ ਦਾ ਕਾਰਨ ਬਣਿਆ ਕੁਝ ਦੇਖੋ ਜੀ ਜਿਹੜੀਆਂ ਸਾਡੀਆਂ ਬੱਸਾਂ ਨੇ ਬੱਸਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਜਿਹੜਾ ਡਰਾਈਵਰ ਹੈ ਉਹਨੂੰ ਦਿਨ ਰਾਤ ਜਿਹੜੇ ਗੇੜੇ ਜ਼ਿਆਦਾ ਲਵਾਏ ਜਾਂਦੇ ਆ ਕਦੀ ਕਿਲੋਮੀਟਰ ਜਿਹੜੇ ਆਪਣੇ ਤਹਿ ਕਿਲੋਮੀਟਰ ਕੀਤੇ ਆ ਉਹ ਤੋਂ ਜ਼ਿਆਦਾ ਕਿਲੋਮੀਟਰ ਕਰਵਾ ਕੇ ਤੇ ਜਿਹੜਾ ਉਹ ਬੱਸਾਂ ਦਾ ਜਿਹੜੀ ਆਪਾਂ ਨੂੰ ਸਵਾਰੀਆਂ ਨੂੰ ਜਿਹੜਾ ਆਪਣੇ ਇਰੇ ਪਹਚਾਇਆ ਜਾਂਦਾ ਹੈ ਕਿਉਂਕਿ ਬੱਸਾਂ ਦੀ ਜਿਹੜੀ ਕਮੀ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੰਗ ਵੀ ਕਰ ਰਹੇ ਹਾਂ ਵੀ ਜਿਹੜੀਆਂ ਬੱਸਾਂ ਨੇ ਬੱਸਾਂ ਦੀ ਗਿਣਤੀ ਵਧਾਈ ਜਾਏ ਤੇ ਜਿਹੜੀਆਂ ਆਪਾਂ ਇਹ ਘਟਨਾ ਹੋਣ ਤੋਂ ਆਪਾਂ ਵਿਚਾਰ ਸਕੀਏ ਕਿ ਜਿਹਦੇ ਕਰਕੇ ਡਰਾਈਵਰ ਦਾ ਇਹ ਗੱਲਬਾਤ ਕੀਤੀ ਹੈ ਕਿ ਡਰਾਈਵਰ ਸਾਹਿਬ ਨੇ ਦੱਸਿਆ ਵੀ ਕਿਤੇ ਮੇਰੇ ਨੂੰ ਨੀਂਦ ਦਾ ਕਾਰਨ ਸੀਗਾ ਜਿਹਦੇ ਵਿੱਚ ਇਹਦੇ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਬਣਿਆ ਕਿਆ ਸਦੇ ਵੀ ਮਤਲਬ ਜਿਹੜਾ ਹੈਗਾ ਕੰਮ ਜ਼ਿਆਦਾ ਲਿਆ ਜਾਂਦਾ ਜਿਦੇ ਕਰਕੇ ਨਹੀਂ ਬਿਲਕੁਲ ਜੀ ਬਿਲਕੁਲ ਅਸੀਂ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆਂ ਵੀ ਜਿਹੜੀ ਬੱਸਾਂ ਦੀ ਗਿਣਤੀ ਹੈ ਸਾਡੇ ਵਿਭਾਗ ਵਿੱਚ ਬਹੁਤ ਜ਼ਿਆਦਾ ਘੱਟ ਹੈ ਦੇਖੋ ਜੀ ਜਿਹੜੀਆਂ ਛੋਟੀਆਂ ਬੱਸਾਂ ਲੋਕਲ ਬੱਸਾਂ ਵੀ ਚੱਲ ਰਹੀਆਂ ਨੇ ਸਾਡੀਆਂ ਇਹ ਵੀ 400 ਕਿਲੋਮੀਟਰ ਦੇ ਕਰੀਬ ਜਿਹੜੀਆਂ ਕਰ ਰਹੀਆਂ ਨੇ ਜਿਹੜੇ 100 ਕਿਲੋਮੀਟਰ ਤਕਰੀਬਨ ਛੋਟੀਆਂ ਬੱਸਾਂ ਨੂੰ ਆਪਾਂ ਨੂੰ 200-250 ਕਿਲੋਮੀਟਰ ਕਰਾਣੇ ਚਾਹੀਦੇ ਨੇ ਛੋਟੀਆਂ ਬੱਸਾਂ ਵੀ ਆਪਣੀਆਂ 400 ਕਿਲੋਮੀਟਰ ਜਿਹੜੀਆਂ ਇਹ ਤੈਅ ਕਰ ਰਹੀਆਂ ਨੇ ਦਿਨ ਦੇ ਕਿਉਂਕਿ ਬੱਸਾਂ ਦੀ ਘਾਟ ਹੈ ਘਾਟ ਬਸਾਂ ਨਹੀਂ ਪਾਣ ਪਾਣ ਕਰਕੇ ਵੀ ਜਿਹੜਾ ਜਿਆਦਾ ਇਹ ਹਾਸਿਆ ਦਾ ਕਾਰਨ ਬਣ ਗਿਆ ਕਿੰਨੇ ਇੱਕ ਬੰਦੇ ਜਿਹੜੇ ਜ਼ਖਮੀ ਨੇ ਤੇ ਕਿਸ ਹਾਲਾਤ ਚ ਨੇ ਬਿਲਕੁਲ ਜੀ ਸਾਡੇ ਕੋਲ ਅਜੇ ਤੱਕ ਮੈਂ ਉੱਪਰ ਲਗਾਤਾਰ ਰਹਾवते ਜਾਂ 16 17 ਜਿਹੜੇ ਆਪਣੇ ਜਿਹੜੀਆਂ ਸਾਡੇ ਪੈਸੈਂਜਰ ਸਾਣੋਂ ਜਿਹੜੇ ਜ਼ਖਮੀ ਹੋਏ ਆ ਤੇ ਡਰਾਈਵਰ ਕਨੈਕਟਰ ਵੀ ਕਾਫੀ ਜਿਆਦਾ ਜ਼ਖਮੀ ਹੋਏ ਨੇ ਸਾਡਾ ਕਨੈਕਟਰ ਸਾਹਿਬ ਸੀਗਾ ਉਹਦੀ ਵੀ ਲੱਤ ਤੇ ਸੱਟ ਲੱਗ ਪੱਤੀ ਨਿਕਲਣ ਕਰਕੇ ਇੱਕ ਪਾਤ ਲੱਤ ਉਹਦੀ ਮੁੜ ਗਈ ਲੱਤ ਟੁੱਟ ਗਈ ਫ੍ਰੈਕਚਰ ਹੋ ਗਈ ਉਹਦਾ ਵੀ ਆਪਰੇਸ਼ਨ ਥੀਏਟਰ ਵਿੱਚ ਥੋੜੀ ਦੇਰ ਤੱਕ ਜਿਹੜਾ ਆਪਰੇਸ਼ਨ ਸ਼ਾਇਦ ਡਾਕਟਰ ਸ਼ੁਰੂ ਕਰਨ